ਵਿਸ਼ੇ ਤੇ ਰੱਖੀ ਹੈ ਜੀ।
ਸਾਡੇ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਅਸੀਂ ਟੀਚਾ ਕੀਤਾ ਹੈ ਕਿ ਪ੍ਰਦੇਸ਼ ਨੂੰ, ਸਾਡੇ ਡਿਸਟ੍ਰਿਕਟ ਨੂੰ ਗੈਂਗਸਟਰ ਮੁਕਤ ਕਰਨਾ ਹੈ ਤੇ ਜਿਹੜੀ ਐਕਸਟੋਰਸ਼ਨ ਕਾਲ ਕਰਦੇ ਆ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ ਤੇ ਮੁੜ ਕੇ ਕਿਸੇ ਦੀ ਜੁਰਅਤ ਨਾ ਹੋਵੇ ਕਿ ਇਸ ਤਰੀਕੇ ਦੀ ਕੋਈ ਕਾਲ ਕਰੇ ਜਾਂ ਪਬਲਿਕ ਦੇ ਵਿੱਚ ਡਰਾਵਾ ਪੈਦਾ ਕਰੇ। ਉਸੇ ਤਹਿਤ ਦੋ ਵੱਖ-ਵੱਖ ਥਾਵਾਂ ਤੇ ਪ੍ਰਭ ਦਾਸੂਵਾਲ ਨਾਂ ਦਾ ਗੈਂਗਸਟਰ ਜਿਹੜਾ ਬਾਹਰ ਹੈ, ਉਹਨੇ ਐਕਸਟੋਰਸ਼ਨ ਕਾਲ ਕੀਤੀ ਸੀਗੀ, ਪੈਸੇ ਡਿਮਾਂਡ ਕੀਤੀ ਸੀਗੀ ਤੇ ਮੁੜ ਕੇ 1-2 ਦਸੰਬਰ ਦੇ 2024 ਨੂੰ ਇੱਕ ਆੜ੍ਹਤੀਏ ਤੇ ਵਲਟੋਹੇ ਪਿੰਡ ਦੇ ਵਿੱਚ ਫਾਇਰਿੰਗ ਕਰਵਾਈ ਸੀਗੀ। ਉਸ ਤੋਂ ਬਾਅਦ ਮੁੜ ਕੇ ਨਵੇਂ ਸਾਲ ਤੇ 1 ਜਨਵਰੀ ਨੂੰ ਮੈਡੀਕਲ ਸਟੋਰ ਹੈ ਘੜੀਆਲੇ, ਉੱਥੇ ਵੀ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਸੀਗਾ। ਉਸੀ ਤੇ ਕੰਮ ਕਰਦੇ ਹੋਏ ਸਾਡੀ ਸੀਆਈਏ ਦੀ ਟੀਮ ਨੇ, ਸਾਡੇ ਥਾਣੇ ਵਲਟੋਹੇ ਦੀ ਟੀਮ ਨੇ ਹਿਊਮਨ ਇੰਟ, ਟੈਕਨੀਕਲ ਇੰਟ ਤੋਂ ਇਨਫੋਰਮੇਸ਼ਨ ਡਿਵੈਲਪ ਕਰਦੇ ਹੋਏ ਅੱਜ ਸਵੇਰੇ ਤੜਕੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜੀ ਇਹ ਫਾਇਰਿੰਗ ਹੈ, ਇਹ ਦੋ ਜਿਹੜੇ ਬੰਦੇ ਨੇ, ਕਰਨਪ੍ਰੀਤ ਸਿੰਘ ਉਰਫ ਕਰਨ, ਜਿਹੜਾ ਕਿ ਤੂਤ ਥਾਣੇ ਸਦਰ ਪੱਟੀ ਦਾ ਰਹਿਣ ਵਾਲਾ ਹੈ, ਗੁਰਲਾਲਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਬੰਗਾਲਾ ਥਾਣੇ ਸਦਰ ਪੱਟੀ ਦਾ ਰਹਿਣ ਵਾਲਾ ਹੈ, ਕਿ ਇਨ ਦੋਵਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਇਹਨਾਂ ਕੋਲ ਨਜਾਇਜ਼ ਹਥਿਆਰ ਵੀ ਹੈ ਤੇ ਫਿਲਹਾਲ ਜਿਹੜੇ ਨੇ ਤੂਤ ਏਰੀਆ ਦੇ ਵਿੱਚ ਘੁੰਮ ਰਹੇ ਨੇ। ਤੇ ਜੇ ਇਹਨਾਂ ਤੇ ਟਰੈਪ ਲਾਇਆ ਸਾਡੀ ਸੀਆਈਏ ਦੀ ਟੀਮ ਨੇ, ਸਾਡੇ DSP investigation Rajinder Manhas, DSP Bhikhiwind Preetinder, SHO Valtoha ਸੀ ਇੰਚਾਰਜ ਸੀਆਈਏ ਤੇ ਇਹਦੀ ਜਿਹੜੀ ਓਵਰਆਲ ਸੁਪਰਵਿਜ਼ਨ ਕਰ ਰਹੇ ਸੀਗੇ ਸਾਡੇ ਐਸਪੀਡੀ ਅਜੇ ਰਾਜ ਸਿੰਘ। ਤੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਮੁੜ ਕੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣਾ ਬਚਾਅ ਕਰਦੇ ਹੋਏ ਇਹਨਾਂ ਨੂੰ ਓਵਰਪਾਵਰ ਕਰਨ ਲਈ ਜਵਾਬੀ ਕਾਰਵਾਈ ਦੇ ਵਿੱਚ ਫਾਇਰ ਕੀਤਾ ਤੇ ਇਹਨਾਂ ਦੋਵਾਂ ਦੀ ਲੱਤ ਤੇ ਜਿਹੜੀ ਗੋਲੀ ਲੱਗੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਤੁਰੰਤ ਮੈਡੀਕਲ ਫਸਟ ਏਡ ਟ੍ਰੀਟਮੈਂਟ ਦੇ ਕੇ ਸਿਵਲ ਹਸਪਤਾਲ ਖੇਮਕਰਨ ਭੇਜਿਆ ਗਿਆ, ਜਿੱਥੇ ਇਹਨਾਂ ਦੀ ਕੰਡੀਸ਼ਨ ਫਿਲਹਾਲ ਸਟੇਬਲ ਹੈ। ਤੇ ਇਸ ਤੋਂ ਮੁੱਢਲੀ ਪੁੱਛਗਿੱਛ ਤੋਂ ਇਹੀ ਗੱਲ ਸਾਹਮਣੇ ਆਈ ਕਿ ਇਹ ਦੋਵਾਂ ਨੇ ਹੀ ਇਹ ਦੋਵੇਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਜਿਹੜੀ ਵਾਰਦਾਤ ਦੇ ਵਿੱਚ ਸਕੂਟੀ ਵਰਤੀ ਗਈ ਸੀਗੀ, ਉਹ ਵੀ ਬਰਾਮਦ ਹੋ ਗਈ ਹੈ। ਇੱਕ 32 ਬੋਰ ਦਾ ਪਿਸਟਲ ਵੀ ਬਰਾਮਦ ਹੋਇਆ ਹੈ। ਨਾਲੇ ਇਹ ਗਿਰੋਹ ਦੇ ਜਿਹੜੇ ਹੋਰ ਮੈਂਬਰ ਹੈ, ਉਹਨਾਂ ਦੇ ਬਾਰੇ ਵੀ ਇਨਫੋਰਮੇਸ਼ਨ ਹਾਸਲ ਹੋਈ ਹੈ ਤੇ ਜਿਹੜੀ ਸਾਡੀ ਟੀਮ ਹੈ ਫਿਲਹਾਲ ਰੇਡ ਕਰ ਰਹੀ ਹੈ ਤੇ ਇਸ ਗਿਰੋਹ ਦੇ ਬਾਕੀ ਜਿਹੜੇ ਬੰਦੇ ਨੇ, ਉਹ ਵੀ ਜਲਦ ਤੋਂ ਜਲਦ, ਉਮੀਦ ਹੈ ਕਿ ਅੱਜ ਹੀ ਹੋ ਜੇ ਬਲਕਿ, ਗ੍ਰਿਫਤਾਰ ਜਿਹੜੇ ਨੇ ਕੀਤੇ ਜਾਣਗੇ।
ਸਰ, ਇਹਨਾਂ ਕੋਲ ਕਿਹੜਾ ਵਾਹੀਕਲ ਸੀ ਔਰ ਕਿਹੜੇ ਕਿਹੜੇ ਹਥਿਆਰ ਸੀਗੇ ਇਹਨਾਂ ਕੋਲ?
ਸਰ, ਕਿੰਨੇ ਫਾਇਰਿੰਗ ਕੀਤੀ ਗਈ ਜੀ?
ਇਹ ਐਕਟਿਵਾ ਤੇ, ਇੱਕ ਐਕਟਿਵਾ ਤੇ ਫਾਇਰ ਕਰਨ ਆਏ ਸੀਗੇ। ਐਕਟਿਵਾ ਜਿਹੜੀ ਹੈ ਗੁਰਲਾਲਜੀਤ ਦੀ ਐਕਟਿਵਾ ਸੀਗੀ ਤੇ ਹਥਿਆਰ ਇਹਨਾਂ ਕੋਲ 32 ਬੋਰ ਦਾ ਪਿਸਟਲ ਸੀਗਾ, ਜਿਸ ਤੋਂ ਇਹਨਾਂ ਨੇ ਫਾਇਰਿੰਗ ਕੀਤੀ ਸੀ।
ਕਿੰਨੀ ਸਰ ਗੋਲੀ ਚਲਾਈ ਗਈ ਇਹਨਾਂ ਨੂੰ?
ਇਹਨਾਂ ਵੱਲੋਂ ਜਿਹੜੀ ਪੁਲਿਸ ਤੇ ਫਾਇਰ ਕੀਤੇ ਗਏ ਤੇ ਮੁੜ ਕੇ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ।
ਸਰ, ਕਿੰਨੇ ਸਮੇਂ ਤੋਂ ਇਹਨਾਂ ਨਾਲ ਅਟੈਚ ਹੈਗਾ ਜੀ?
ਸਰ ਕਿੰਨੇ?
ਇਹ ਹੁਣ ਜਾਂਚ ਦਾ ਵਿਸ਼ਾ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਫਾਇਰਿੰਗ ਦਸੰਬਰ ਦੇ ਮਹੀਨੇ 'ਚ ਕੀਤੀ ਸੀਗੀ ਤੇ ਮੁੜ ਕੇ ਨਵੇਂ ਸਾਲ ਤੇ ਕੀਤੀ ਹੈ, ਤੇ ਹੋਰ ਵੀ ਸਾਨੂੰ ਪਤਾ ਲੱਗਿਆ ਕਿ ਇਹ ਵਾਰਦਾਤ ਕਰਨ ਦੇ ਇਰਾਦੇ 'ਚ ਸੀਗੇ। ਤੇ ਇਸ ਤੋਂ ਇੱਕ ਵਧੀਆ ਗੱਲ ਇਹ ਹੋਈ ਹੈ ਕਿ ਜਿਹੜੀ ਇਹਨਾਂ ਦੇ ਜਿਹੜਾ ਨੈਟਵਰਕ ਹੈ, ਜਿਹੜਾ ਗੈਂਗ ਹੈ, ਜਿਹੜਾ ਇਹਨਾਂ ਦੇ ਕਹਿਣ ਤੇ ਇੱਦਾਂ ਦੀ ਵਾਰਦਾਤ ਕਰਦਾ, ਉਹਨਾਂ ਬਾਰੇ ਵੱਡੇ ਖੁਲਾਸੇ ਹੋਏ ਹੈ ਤੇ ਉਹਨਾਂ ਨੂੰ ਅਰੈਸਟ ਕਰਕੇ ਜਿਹੜਾ ਇਹ ਨੈਟਵਰਕ ਇਹਦਾ ਪੂਰਾ ਜਿਹੜੀ ਹੈ ਰੀੜ੍ਹ ਦੀ ਹੱਡੀ ਇਹਨਾਂ ਦੀ ਤੋੜੀ ਜਾਏਗੀ।
ਸਰ, ਬੀਤੇ ਦਿਨਾਂ ਦੇ ਵਿੱਚ ਜਿੰਨੇ ਵੀ ਐਨਕਾਊਂਟਰ ਕੀਤੇ ਗਏ ਤਰਨਤਾਰਨ ਪੁਲਿਸ ਵੱਲੋਂ, ਸਿਰਫ ਲੱਤ ਤੇ ਹੀ ਗੋਲੀ ਵੱਜਦੀ ਰਹੀ ਹੈ।
ਵੇਖੋ ਜੀ, ਇਹ ਪੁਲਿਸ ਦੀ ਟ੍ਰੇਨਿੰਗ ਹੁੰਦੀ ਹੈ ਕਿ ਜਿਹੜੀ ਫੋਰਸ ਹੈ ਉਹ ਪ੍ਰੋਪੋਰਸ਼ਨਲ ਯੂਜ਼ ਕਰਨੀ ਹੁੰਦੀ ਹੈ। ਇਹ ਨਹੀਂ ਕਿ ਜੇ ਪਹਿਲਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਘੱਟ ਤੋਂ ਘੱਟ ਫੋਰਸ ਕਰਕੇ ਬੰਦੇ ਨੂੰ ਕਾਬੂ ਕੀਤਾ ਜਾਵੇ। ਜੇ ਫਿਰ ਵੀ ਉਹ ਪੁਲਿਸ ਵੱਲ ਫਾਇਰ ਹੁੰਦਾ ਹੈ, ਪੁਲਿਸ ਉਨੀ ਕੁ ਫੋਰਸ ਯੂਜ਼ ਕਰਦੀ ਹੈ ਜਿੰਨੇ 'ਚ ਉਹਨੂੰ ਓਵਰਪਾਵਰ ਕੀਤਾ ਜਾ ਸਕੇ। ਜੇ ਉਹ ਫਿਰ ਵੀ ਕਾਬੂ ਨਹੀਂ ਆਉਂਦੇ, ਫਿਰ ਸਾਨੂੰ ਉਸ ਤੋਂ ਵੀ ਵੱਧ ਕੇ ਕਾਰਵਾਈ ਜਿਹੜੀ ਹੈ ਕਰਨੀ ਪੈਂਦੀ ਹੈ। ਤੇ ਇਹ ਪੁਲਿਸ ਦੀ ਬੜੀ ਬਹਾਦਰੀ ਹੈ ਕਿ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇਹਨਾਂ ਦੀ ਲੱਤ ਤੇ ਹੀ ਗੋਲੀ ਲੱਗ ਕੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ, ਅਦਰਵਾਈਜ਼ ਤਾਂ ਵੱਡਾ ਨੁਕਸਾਨ ਵੀ ਹੋ ਸਕਦਾ ਸੀਗਾ।
ਕੋਈ ਮੁਲਾਜ਼ਮ ਵੀ ਕੋਈ ਇੰਜਰ ਹੋਇਆ?
ਨਹੀਂ, ਪੁਲਿਸ ਦਾ ਬਚਾਅ ਰਿਹਾ ਜੀ। ਇੱਕ ਥਾਣੇ ਸਦਰ ਪੱਟੀ ਪਰਚਾ ਰਜਿਸਟਰ ਹੋਇਆ ਸੀਗਾ 147/24, ਜਿਹਦੇ ਵਿੱਚ ਜਿਹੜਾ ਮਦਈ ਹੈ ਉਹਦੀ ਕੁੱਟਮਾਰ ਕੀਤੀ ਗਈ ਸੀਗੀ ਦੋਸ਼ੀ ਗੁਰਵਿੰਦਰ ਸਿੰਘ ਵੱਲੋਂ। ਉਹਦੇ ਖਿਲਾਫ FIR register ਹੁੰਦੀ ਹੈ ਤੇ ਮੁੜ ਕੇ ਜਦੋਂ ਪੁਲਿਸ ਨੇ ਉਹਨੂੰ ਅਰੈਸਟ ਕੀਤਾ 3-4 ਦਿਨ ਪਹਿਲਾਂ, ਜਦੋਂ ਮੁੜ ਕੇ ਜਦੋਂ ਅਰੈਸਟ ਹੋਈ ਹੈ ਉਹਦੀ, ਤੇ ਉਹਨੇ ਵੀ ਇੱਕ ਜਿਹੜੀ ਜਾਲੀ ਸੱਟ ਆਪਣੇ ਲਾਈ ਹੋਈ ਸੀਗੀ। ਜਦੋਂ ਉਹ ਮੌਕੇ ਦੇ ਜਿਹੜੇ ਹਾਲਾਤ ਸੀਗੇ ਉਹ ਵੈਰੀਫਾਈ ਕੀਤੇ ਤੇ ਜਿਹੜੀ ਸੱਟ ਲੱਗਣੀ ਤਸਦੀਕ ਨਹੀਂ ਹੋ ਰਹੀ ਸੀਗੀ, ਤੇ ਜਦੋਂ ਇਸ ਤੋਂ ਪੁੱਛਗਿੱਛ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਆਹ ਜਿਹੜਾ ਦੋਸ਼ੀ ਹੈ ਇਸ ਪਰਚੇ ਦਾ ਗੁਰਵਿੰਦਰ ਸਿੰਘ, ਇਹਨੇ ਆਪਣੇ ਜਾਲੀ ਸੱਟ ਲਗਵਾਈ ਗਈ ਸੀਗੀ। ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਬੰਦਾ ਹੈ ਗੁਰਵਿੰਦਰ, ਇਹਨੇ ਹਰਪਾਲ ਸਿੰਘ ਨਾਮ ਦਾ ਬੰਦਾ ਹੈ ਜਿਹੜਾ ਕਿ ਖੇਮਕਰਨ ਸਿਵਲ ਹਸਪਤਾਲ ਦੇ ਵਿੱਚ ਸੁਪਰਵਾਈਜ਼ਰ ਹੈ, ਉਹਨੂੰ ਕੰਟੈਕਟ ਕੀਤਾ ਜਾਲੀ ਸੱਟ ਬਣਵਾਉਣ ਲਈ। ਇਹਨਾਂ ਦਾ ਜਿਹੜਾ ਸੌਦਾ ਹੈ 45,000 ਰੁਪਏ ਦੇ ਵਿੱਚ ਹੋਇਆ। ਹਰਪਾਲ ਸਿੰਘ ਨੇ ਇੱਕ ਪ੍ਰਾਈਵੇਟ ਹਸਪਤਾਲ ਹੈ ਗੁਰੂ ਅਮਰਦਾਸ ਪਿੰਡ ਅਲਗੋਂ, ਉੱਥੇ ਇੱਕ ਅਸਿਸਟੈਂਟ ਲੱਗਿਆ ਸੀਗਾ ਮਨਦੀਪ ਸਿੰਘ, ਉਹਨੇ ਕੱਟ ਮਾਰ ਕੇ ਇਹਦੇ 326 ਜਿਹੜੀ ਪੁਰਾਣੀ ਹੁੰਦੀ ਸੀ IPC ਦੀ, ਉਹ ਝੂਠੀ ਬਣਾਉਣ ਲਈ ਇਹਨੇ ਕੱਟ ਲਾਇਆ ਤੇ ਹੱਡੀ ਬਾਹਰ ਕੱਢ ਦਿੱਤੀ। ਤੇ ਇਹਨਾਂ ਨੇ ਜਿਹੜੀ ਇਹਦੀ ਪੇਮੈਂਟ ਹੈ, ਇੱਕ ਉੱਥੇ ਹੀ ਸਰਕਾਰੀ ਹਸਪਤਾਲ ਹੀ ਫੋਰਥ ਕਲਾਸ ਲੱਗਿਆ ਤੀਰਥ ਸਿੰਘ, ਉਹਦੇ ਖਾਤੇ 'ਚ ਗੂਗਲ ਪੇ ਰਾਹੀਂ ਪੇਮੈਂਟ ਕੀਤੀ ਤੇ ਮੁੜ ਕੇ ਜਿਹੜੀ ਕਿ ਜਾਲੀ ਜਿਹੜੀ MLR ਬਣਵਾਈ ਗਈ ਹੈ। ਇਹ ਤੋਂ ਇਹਦੇ ਵਿੱਚ ਫਿਰ ਅਸੀਂ ਵਾਧਾ ਜੁਰਮ ਕਰਕੇ ਕੇਸ ਦੇ ਵਿੱਚ ਫੋਰਜਰੀ ਦਾ ਜਿਹੜੀ ਰੈਲੀਵੈਂਟ ਧਾਰਾ ਹੈ, ਮੁੜ ਕੇ ਹਰਪਾਲ ਸਿੰਘ ਨੂੰ, ਮਨਦੀਪ ਸਿੰਘ, ਤੀਰਥ ਸਿੰਘ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਇਸ ਤੋਂ ਇੱਕ ਬੜਾ ਹੀ ਜਿਹੜਾ ਕਿ ਜਾਲੀ ਸੱਟ ਲਾ ਕੇ ਝੂਠੀ ਝੂਠੇ ਪਰਚੇ ਕਰਾਉਣ ਦਾ ਜਿਹੜਾ ਰਿਵਾਜ ਸੀਗਾ, ਉਹ ਇੱਕ ਗਿਰੋਹ ਦਾ ਪਰਦਾਫਾਸ਼ ਹੋਇਆ ਹੈ ਤੇ ਇਹਦੇ ਵਿੱਚ ਸਾਨੂੰ ਹੋਰ ਵੀ ਉਮੀਦ ਹੈ। ਅਸੀਂ ਜਿਹੜੇ ਖਾਤੇ 'ਚ ਪੈਸੇ ਜਾ ਰਹੇ ਆ, ਉਹਦੀ ਤਫਤੀਸ਼ ਕਰ ਰਹੇ ਹਾਂ ਕਿ ਉਹਦੇ ਵਿੱਚ ਹੋਰ ਕਿੱਥੋਂ ਕਿੱਥੋਂ ਪੈਸੇ ਆਏ ਆ ਤੇ ਹੋਰ ਕਿਹੜੇ ਕੇਸਾਂ ਦੇ ਵਿੱਚ ਜਿਹੜੀ ਕਿ ਇਹ ਜਾਲੀ ਸੱਟਾਂ ਜਿਹੜੀ ਬਣਵਾਈ ਗਈ ਹੈ ਤੇ ਹੋਰ ਕਿਹੜੇ ਕਿਹੜੇ ਬੰਦੇ ਇਸ ਗਿਰੋਹ ਦੇ ਵਿੱਚ ਇਨਵੋਲਵ ਨੇ, ਤੇ ਜੋ ਵੀ ਅੱਗੇ ਖੁਲਾਸੇ ਹੋਣਗੇ, ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਸਰ, ਇਹ ਰੈਗੂਲਰ ਪੋਸਟ ਹੈ ਜਾਂ ਕੰਟਰੈਕਟ ਤੇ ਹੈ?
ਇਹ ਜੀ ਜਾਂਚ ਦਾ ਵਿਸ਼ਾ ਹੈ। ਫਿਲਹਾਲ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ, ਜਿਹੜੀ ਇਹਨਾਂ ਨੇ ਦੱਸੀ ਹੈ ਕਿ ਇਹ ਸੁਪਰਵਾਈਜ਼ਰ ਹੈ ਇੱਕ ਬੰਦਾ ਤੇ ਦੂਜਾ ਕਲਾਸ 4 ਹੈ।